ਸੋ ਅਸੀਂ ਹੈਗੇ ਹਾਂ ਇਸ ਵੇਲੇ ਅ, ਤਪ ਸਥਾਨ ਬਾਬਾ ਮਹਾ ਹਰਨਾਮ ਸਿੰਘ ਜੀ, ਡੇਰਾ
ਹਾਂ, ਰੂਮੀ ਪੁੱਛੋ, ਹਾਂ, ਪੁੱਛੋ ਕਲਾਂ,
ਪੂਰਾ ਪੁੱਚੋ ਕਲਾਂ, ਛੱਪੜੀ ਸਾਹਿਬ, ਪਿੰਡ ਅਚਲਪੁਰ।
ਅਚਲ।
ਸੋ ਇਹ ਹੈਗਾ ਆ ਗੁਰਦੁਆਰਾ ਇੱਥੇ ਬਾਬਾ ਅ, ਨੰਦ ਸਿੰਘ, ਨਿਰਮਲ ਸਿੰਘ ਜਾਂ ਨੰਦ ਸਿੰਘ,
ਉਹ ਬਾਬਾ ਨੰਦ ਸਿੰਘ ਦੇ ਹੀ ਉਹ ਗੁਰੂ ਸੀ, ਬਾਬਾ ਮਹਾਰਨਾਮ ਸਿੰਘ।
ਅੱਛਾ, ਸੋ ਅਸੀਂ ਹੈਗੇ ਆ ਇਸ ਗੁਰਦੁਆਰੇ ਤੇ। ਇਹ ਹੈਗਾ ਤਪ ਸਥਾਨ। ਦੇਖੋ, ਤਪ ਸਥਾਨ ਜਿਹੜਾ ਹੁੰਦਾ ਆ ਉਹਦੀ ਉਹ ਉਹ ਦੇਖੋ ਕਿੰਨਾ ਇਹ ਇਹ, ਅ, ਸ਼ਾਂਤ ਏਰੀਆ ਹੈਗਾ ਹਨਾ। ਇੱਥੇ ਬੋਰਡ ਇਹ ਤੇ ਆ ਆ ਛੱਪੜੀ ਹੈਗੀ ਆ, ਇਹਨੂੰ ਛੱਪੜੀ ਸਾਹਿਬ ਅ, ਤਾਂ ਹੀ ਕਹਿੰਦੇ।
ਇਹਨੂੰ ਛਪੜੀ ਸਾਹਿਬ।
ਛੱਪੜੀ ਦੇਖੋ ਕਿੰਨੀ ਅ, ਅ, ਸੋਹਣੀ ਹੈਗੀ ਆ। ਇਹ ਇਹਦੇ ਆਲੇ ਦੁਆਲੇ ਦਰਖਤ ਲੱਗੇ ਹੋਏ ਆ। ਤੇ ਇਹ ਹੈਗੇ ਮੇਰੇ ਭਾਜੀ, ਇਹ ਸੇਵਾਦਾਰ ਹੈਗੇ ਆ ਤੇ ਆਪਾਂ ਇਹਨਾਂ ਨਾਲ ਅੱਜ ਗੱਲ ਕਰਾਂਗੇ ਨਾਲੇ, ਕਿਉਂਕਿ ਇਹਨਾਂ ਦੀ ਸੇਵਾ ਹੈਗੀ ਆ ਜਿਹੜੀਆਂ ਇੱਥੇ ਬੱਕਰੀਆਂ ਰੱਖੀਆਂ ਹੁੰਦੀਆਂ ਤੇ ਬੱਕਰੀਆਂ ਜਿਹੜੀਆਂ ਉਹਨਾਂ ਨੂੰ ਚਾਰੇ ਲਈ ਛੱਡਣਾ ਹੁੰਦਾ ਆ। ਠੀਕ ਆ?
ਠੀਕ ਹੈ।
ਤੇ ਉਹ ਬੱਕਰੀਆਂ ਨੂੰ ਫਿਰ ਇਹ ਬਾਅਦ ਚ ਸ਼ਾਮ ਨੂੰ ਬੰਨ੍ਹ ਕੇ ਅੰਦਰ ਜਾਂਦੇ ਆ ਹਨਾ। ਆਹ ਬੱਕਰੀਆਂ ਆ, ਠੀਕ ਆ। ਅਸੀਂ ਆਪਾਂ ਹੁਣ ਇੱਕ ਵਾਰੀ ਥੋੜਾ ਬਾਹਰੋਂ ਤੁਹਾਨੂੰ ਦਿਖਾ ਦਿੰਦੇ ਹਾਂ ਗੁਰਦੁਆਰਾ। ਇਹ ਹੈਗਾ ਤਪ ਸਥਾਨ, ਮਤਲਬ ਇਹ ਬੜੀ ਹੀ ਧਾਰਮਿਕ ਸਥਾਨ ਇਹ ਜਗ੍ਹਾ ਆਪਾਂ ਕਹਿ ਸਕਦੇ ਹਾਂ। ਅਹ ਨਾਨਕਸਰ ਗੁਰਦੁਆਰਾ ਛੱਪੜੀ ਸਾਹਿਬ, ਤਪ ਸਥਾਨ ਧੰਨ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਦਾ। ਤੇ ਇਹ ਹੈਗਾ ਗੁਰਦੁਆਰਾ। ਤੇ ਅਸੀਂ ਅਹ, ਆਏ ਹੋਏ ਸੀਗੇ ਕਿਉਂਕਿ ਇਹ ਭਾਜੀ ਆ ਮੇਰੇ ਪਿੰਡ ਦੇ ਹੀ ਆ, ਇਹ ਇੱਥੇ ਸੇਵਾ ਕਰਦੇ ਆ, ਨਾਲੇ ਆ ਬੱਕਰੀਆਂ ਨੂੰ ਜਿਹੜਾ ਹੈਗਾ ਇਹ ਛੱਡਦੇ ਆ ਚਾਰੇ ਲਈ ਤੇ ਫਿਰ ਸ਼ਾਮ ਤੱਕ ਇੱਥੇ ਰਹਿਣਾ ਇਹਨਾਂ ਨੇ। ਤੇ ਆਪਾਂ ਪੁੱਛਦੇ ਆ ਭਾਜੀ ਨਾਲ ਬੱਕਰੀਆਂ ਦੇ ਬਾਰੇ ਥੋੜਾ ਹਿਸਟਰੀ ਕੀ ਆ। ਤੇ ਦੱਸੋ ਇਹ ਬੱਕਰੀਆਂ ਦਾ ਮਤਲਬ ਬੱਕਰੀਆਂ ਦਾ ਕੀ ਹੈਗਾ ਗੁਰਦੁਆਰੇ ਦੇ ਨਾਲ ਲੈਣਾ ਦੇਣਾ ਜਿਹੜਾ ਹੈਗਾ? ਮਹਾ ਹਰਨਾਮ ਸਿੰਘ ਸੀ ਜੀ।
ਹੁਣ ਪਹਿਲੇ ਜਨਮ 'ਚ ਤਪੱਸਿਆ ਕੀਤੀ ਇਸ ਜਗ੍ਹਾ।
ਇਸ ਜਗ੍ਹਾ ਤਪੱਸਿਆ ਕੀਤੀ।
ਪਹਿਲੇ ਜਨਮ 'ਚ, ਇਸ ਜਨਮ 'ਚ ਨਹੀਂ ਹੈ।
ਅੱਛਾ, ਪਹਿਲੇ ਜਨਮ 'ਚ।
ਹਾਂ, ਸੌ ਸਾਲ ਤਾਂ ਇਸੇ ਮਹਾਂਪੁਰਖਾਂ ਨੂੰ ਹੋ ਗਏ।
ਹਾਂਜੀ ਹਾਂਜੀ।
ਇਹ ਕਿਤੇ ਹੁਣ ਇੱਦਾਂ ਨਹੀਂ ਪਤਾ ਕਰਦਾ, ਜਾਣੀ ਗੁਰੂ ਨਾਨਕ ਦੇ ਜ਼ਮਾਨੇ ਦੀ ਗੱਲ ਸਮਝ, ਕਿਉਂ ਧਰਤੀ ਤਾਂ ਉੱਥੇ ਹੀ ਰਹਿੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ ਧਰਤੀ ਹੈ ਉਹ ਥੋੜ੍ਹਾ ਬਾਅਦ ਘਟ ਜਾਂਦੀ ਹੈ।
ਹਾਂ, ਸੋ ਇਹ ਬੱਕਰੀਆਂ ਜਿਹੜੀਆਂ ਉਸ ਵੇਲੇ ਬਾਬਾ ਜੀ ਦੀਆਂ ਹੁੰਦੀਆਂ, ਬਾ- ਬਾਬਾ ਜੀ ਨੇ ਬੱਕਰੀਆਂ ਰੱਖੀਆਂ ਹੁੰਦੀਆਂ?
ਨਹੀਂ, ਕੋਈ ਮੁਸਲਮਾਨ ਸੀ, ਉਹ ਬੱਕਰੀਆਂ ਦਾ ਦੁੱਧ ਦਿੰਦਾ ਸੀ ਬਾਬੇ
ਹਾਂ। ਹੂੰ। ਬਾਬਾ ਜੀ ਨੂੰ ਦੁੱਧ ਦਿੰਦਾ ਹੁੰਦਾ ਸੀਗਾ, ਹੈਂ?
ਨੂੰ। ਇਹ ਫਿਰ ਹੁਣ ਤੇ ਮਹਾਂਪੁਰਖਾਂ ਨੇ ਬੱਕਰੀਆਂ ਇੱਥੇ ਤਾਂ ਰੱਖੀਆਂ।
ਅੱਛਾ ਅੱਛਾ।
ਜਾਣੀ ਪਹਿਲੇ ਕੋਈ ਅੱਜ ਤੋਂ ਚਾਰ ਪੰਜ ਸੌ ਸਾਲ ਪਹਿਲਾਂ ਦੀ ਗੱਲ ਹੈ, ਹੁਣ ਦੀ ਨਹੀਂ ਹੈ ਕੋਈ।
ਹੂੰ। ਆਹ ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ।
ਸੋ ਇਹ ਬੱਕਰੀਆਂ ਫਿਰ ਇੱਥੇ ਰਹਿੰਦੀਆਂ ਦੇਖੋ, ਔਰ ਆਹ ਇਹਨਾਂ ਦਾ ਕਮਰਾ, ਉਹ ਵੀ ਦਿਖਾ ਦਿਓ ਕਮਰਾ ਕਿੱਥੇ ਆ, ਆ ਜਾਓ ਸਾਡੇ ਨਾਲ।
ਪਿੱਛੇ ਕਮਰਾ ਰੱਖਿਆ
ਤੇ ਇਹ ਬੱਕਰੀਆਂ ਨੂੰ ਛੱਡ ਦਿੰਦੇ ਆ ਭਾਜੀ, ਇਹ ਭਾਜੀ, ਤੇ ਬੱਕਰੀਆਂ ਜਿਹੜੀਆਂ ਹੈਗੀਆਂ ਇਹ ਆਪਣੇ ਆਪੇ ਸ਼ਾਮ ਨੂੰ ਆ ਜਾਂਦੀਆਂ ਚਾਰਾ ਚਰ ਕੇ, ਤੇ ਇਹ ਫਿਰ ਆਪੇ ਇਹ ਅੰਦਰ ਵੜ ਜਾਂਦੀਆਂ ਤੇ ਬੰਦ ਕਰਕੇ ਆਉਂਦੇ। ਇਹ ਭਾਜੀ ਦੀ ਸੇਵਾ ਹੈਗੀ ਆ। ਨਾਲ ਨਾਲ ਇੱਥੇ ਗਾਈਆਂ ਬਹੁਤ ਹੈਗੀਆਂ, ਆਹ ਦੇਖੋ ਗਾਈਆਂ ਹੈਗੀਆਂ ਹਨਾ। ਸੋ ਉਹ ਵੀ ਗਾਈਆਂ ਆ ਰਹੀਆਂ ਹੈਗੀਆਂ। ਇਹ ਜਗ੍ਹਾ ਜਿਹੜੀ ਹੈਗੀ ਆ ਇਹ ਸ਼ਿਵਾਲਿਕ ਹਿਲਸ ਦੇ ਅੰਦਰ ਆ, ਸ਼ਿਵਾਲਿਕ ਪਰਬਤ ਜਿਹੜੇ ਆਪਣੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ, ਤੇ ਬੀਤ ਦਾ ਏਰੀਆ ਹੈਗਾ। ਅਚਲਪੁਰ ਪਿੰਡ ਹੈਗਾ ਇੱਥੋਂ ਥੋੜ੍ਹਾ ਜਿਹਾ ਨਾਲ ਹੀ ਆ ਜਿੱਥੇ ਹੈਗਾ। ਬਾਕੀ ਡਰੋਨ ਦੇ ਨਾਲ ਮੈਂ ਤੁਹਾਨੂੰ ਦਿਖਾਵਾਂਗਾ ਇਹਦੀ ਐਗਜ਼ੈਕਟ ਲੋਕੇਸ਼ਨ। ਇਹ ਬੜੀ ਖੂਬਸੂਰਤ ਜਗ੍ਹਾ ਹੈਗੀ ਹੈ, ਬੜਾ ਇੱਥੇ ਮਨ ਨੂੰ ਸਕੂਨ ਮਿਲਦਾ, ਬੜੀ ਸ਼ਾਂਤੀ ਮਿਲਦੀ ਹੈਗੀ ਹੈ। ਇਸ ਛੱਪੜੀ ਦੇ ਅੰਦਰ ਇਹ ਗਾਈਆਂ ਜਿਹੜੀਆਂ ਹੈਗੀਆਂ ਤੇ ਬੱਕਰੀਆਂ ਇਹ ਪਾਣੀ ਪੀਂਦੀਆਂ ਆ, ਤੇ ਨਾਲੇ ਇਹ ਇੱਥੇ ਇਸ਼ਨਾਨ ਕਰਦੀਆਂ। ਜਿੱਦਾਂ ਹੁਣ ਉਹ ਉਹ ਇੱਕ ਮੱਝ ਜਿਹੜੀ ਆ ਜਾਂ ਗਾਈ ਆ ਉਹ ਵੜ ਗਈ ਅੰਦਰ, ਉਹਨੇ ਇਸ਼ਨਾਨ ਕਰਨਾ। ਉਹ ਬੜਾ ਹੀ ਮੈਂ ਇੱਥੇ ਆਇਆ ਦੂਜੀ ਵਾਰ, ਦੂਜੀ ਵਾਰ ਆਇਆ ਤੇ ਮੈਨੂੰ ਬੜਾ ਮਨ ਨੂੰ ਵਧੀਆ ਲੱਗਦਾ ਇੱਥੇ ਆ ਕੇ, ਖੁਸ਼ੀ ਮਿਲਦੀ ਹੈ। ਇੱਕ ਬੜੀ ਸਕੂਨ ਵਾਲੀ ਜਗ੍ਹਾ ਹੈਗੀ, ਬੜੀ ਸ਼ਾਂਤੀ ਵਾਲੀ ਜਗ੍ਹਾ ਹੈਗੀ ਹੈ। ਸੋ ਇਹ ਹੈਗਾ ਗੁਰਦੁਆਰੇ ਦਾ ਐਂਟਰੈਂਸ। ਤੇ ਚਲੋ ਫਿਰ ਆਪਾਂ ਨੂੰ ਦਿਖਾਈਏ ਬੱਕਰੀਆਂ ਵਾਲਾ ਜਿਹੜਾ ਕਮਰਾ ਹੈਗਾ ਕਿੱਥੇ ਹੁੰਦੀਆਂ।
ਦੋ ਆ ਬਣਾਓ, ਪਿੱਛੇ ਬਣਾਇਆ।
ਅੱਛਾ,
ਆ ਇੱਥੇ ਹੋਰ ਜੇ ਮੀਂਹ ਹੋਵੇ ਤਾਂ ਦੂਜੇ ਪਾਸੇ ਕਰ ਦਿੰਦੀਆਂ,
ਹੂੰ ਹੂੰ
ਕਿਵੇਂ ਗਰਮ ਹੁੰਦੀਆਂ।
ਹੂੰ
ਇਹ ਪਸ਼ੂ ਬਹੁਤਾ ਬਹੁਤੀ ਠੰਡ ਨਹੀਂ ਮੰਨਦਾ।
ਹਾਂ, ਛੋਟਾ ਜਿਹਾ ਜ਼ਿਆਦਾ ਗੁਰਦੁਆਰਾ ਹੈਗਾ। ਉਹ ਵਾਹ ਵਾਹ, ਪਿੱਛਿਓਂ ਦੇਖੋ ਤੁਸੀਂ, ਪੂਰੇ ਪਹਾੜ ਦੀ ਹਾਈਟ ਦੇ ਉੱਤੇ ਆ ਅਸੀਂ ਇਸ ਵੇਲੇ। ਬਾਕੀ ਮੈਂ ਡਰੋਨ ਉਡਾ ਕੇ ਤੁਹਾਨੂੰ ਦਿਖਾਵਾਂਗਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਕਿੱਡੀ ਮਤਲਬ ਵਧੀਆ ਜਗ੍ਹਾ ਤੇ ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ ਸੀਗੀ ਇੱਥੇ।
ਪਿਛਲੇ ਜਨਮ ਦੀ ਗੱਲ ਹੈ।
ਹਾਂ, ਆਹ ਦੇਖੋ,
ਇੱਥੇ ਮਾਰ ਦਿੰਦੀਆਂ
ਇਹ ਜਗ੍ਹਾ ਹੈਗੀ ਆ ਜਿੱਥੇ ਬੱਕਰੀਆਂ ਬੱਕਰੀਆਂ ਦਾ ਰੂਮ ਹੈਗਾ।
ਬੱਕਰੀਆਂ ਨੂੰ ਚਾਰਨ ਦੀ ਜਗ੍ਹਾ।
ਇਹ ਇਹ ਆਪੇ ਆ ਜਾਂਦੀਆਂ, ਇਹਨਾਂ ਨੂੰ ਫਿਰ ਇੱਥੇ ਰੱਖਿਆ ਜਾਂਦਾ ਆ ਤੇ ਸ਼ਾਮਾਂ ਨੂੰ ਇਹ ਆਪੇ ਆ ਜਾਂਦੀਆਂ। ਤੇ ਹੁਣ ਇਹਨਾਂ ਨੂੰ ਛੱਡਿਆ ਸੀ ਇਹਨਾਂ ਨੇ ਆ ਕੇ ਵੀ ਇਹ ਚਾਰਾ ਚਰਨ। ਤੇ ਉਹ ਹੈਗਾ ਜਿਹੜਾ ਏਰੀਆ ਅੱਗੇ, ਕਿਉਂਕਿ ਅਸੀਂ ਸ਼ਿਵਾਲਿਕ ਹਿਲਸ ਦੇ ਉੱਤੇ ਆ, ਪਹਾੜ ਦੇ ਉੱਤੇ ਆ ਗੁਰਦੁਆਰਾ ਸਾਹਿਬ ਜਿਹੜਾ ਇਹ ਬਣਿਆ ਹੋਇਆ। ਇੱਦਾਂ ਦੀ ਕੁਛ ਹਿਸਟਰੀ ਹੈਗੀ ਹੈ।
ਜ਼ਿਆਦਾ ਲੱਗ ਪਿਆ।
ਅੱਛਾ।
ਲਗਾਤਾਰ ਆਉਂਦੇ ਨੇ।
ਤਿੰਨ ਸਾਲ ਹੋ ਗਏ ਹੈ।
ਹੂੰ।
ਤੇ ਤੁਹਾਨੂੰ ਇੱਥੇ ਮਤਲਬ ਵਧੀਆ ਲੱਗਦਾ ਕਿ ਹਨਾ ਗੁਰਦੁਆਰਾ ਸਾਹਿਬ?
ਫਰਕ ਪੈਂਦਾ ਇਸ ਚੀਜ਼ ਦਾ। ਪਰ ਇਹ ਤਾਂ ਹੁਣ ਜਾਨਵਰ ਹੈ, ਇਹ ਕਿਤੇ ਸਿਖਾਏ ਥੋੜ੍ਹਾ ਆਪ ਹੀ ਆ ਜਾਂਦੇ।
ਹੂੰ ਇਹ ਆਪੇ ਆਉਂਦੇ ਆ ਹਨਾ। ਹੁਣ ਆਹ ਬੱਕਰੀਆਂ ਹੈ ਦੇਖੋ।
ਹੂੰ। ਆ ਦੇਖ ਤਾਂ ਆ ਜਿੰਨੀਆਂ ਗਾਵਾਂ ਮੁ- ਜਦੋਂ ਸ਼ਾਮ ਨੂੰ ਟਾਈਮ ਆਉਣਾ ਸਾਰਿਆਂ ਨੂੰ ਮੁੜਿਆ।
ਸਾਰੀਆਂ ਇਹ ਗਾਹਾਂ ਜਿਹੜੀ ਗਾਈਆਂ ਵੀ ਹੈ, ਇਹ ਵੀ ਆ।
ਇਹ ਹੁਣ ਲੋਕਾਂ ਨੇ ਰੱਖੀਆਂ ਸਾਡੇ ਪਿੰਡ ਦੇ ਆਵੇ ਨਾ ਪਿੰਡਾਂ ਨੇ, ਇਹ ਆਪੇ ਆਏ ਨੇ ਮੁੜ ਕੇ।
ਤੇ ਹੂੰ ਤੇ ਆ ਜਾਓ ਫਿਰ ਆਪਾਂ ਅੰਦਰ ਦਿਖਾਣੇ ਗੁਰਦੁਆਰਾ ਸਾਹਿਬ ਦਾ।
ਖਾਣ ਨੂੰ ਹੈਗਾ ਇਹਨਾਂ ਦੇ।
ਆਹ ਦੇਖੋ, ਆਹ ਬੱਕਰੀਆਂ, ਇਹ ਡਰਦੀ ਪਈ ਹੈ ਵਿਚਾਰੀ। ਇੱਕ ਆਹ ਬੈਠੀ ਆ। ਤੇ ਇਹ ਹੈਗਾ ਗੁਰਦੁਆਰਾ ਸਾਹਿਬ ਦਾ ਅੰਦਰੋਂ, ਤੇ ਇਹ ਹੈਗੀ ਆ ਬੋਰਡ ਜਿਹੜੀ ਕਿ ਗੁਰਦੁਆਰੇ ਦੇ ਬਿਲਕੁਲ ਨਾਲ ਹੈ ਤੇ ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ। ਇਹ ਉਹਨਾਂ ਦੀਆਂ ਬੱਕਰੀਆਂ ਆ ਇੱਥੇ, ਇਹ ਆਪੇ ਆ ਜਾਂਦੀਆਂ ਇੱਥੇ ਬੱਕਰੀਆਂ ਵੀ ਹਨਾ।
ਜ਼ੋਰ ਦੱਸਦੇ ਆ, ਇਹ ਆਪਣਾ ਜੋਸ਼ ਵੀ ਦੱਸਦੇ ਆ, ਕਹਿੰਦੇ ਆਪਣਾ ਆਪਣਾ ਜ਼ੋਰ ਦੱਸਦੇ ਹੀ ਆ। ਲੈ।
ਇਹ ਹੈ ਜੀ, ਅਸੀਂ ਅੰਦਰ ਹੁਣ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦੀ ਐਂਟਰੈਂਸ ਹੈਗੀ ਆ। ਇਹ ਹੈਗਾ ਇਹ ਗੁਰਦੁਆਰਾ ਸਾਹਿਬ
ਗੇਟ ਖੋਲ੍ਹ ਕੇ ਨਹੀਂ?
ਹੈ। ਕੋਈ ਨਹੀਂ, ਮੈਂ ਕਰਦਾ।
ਇਹ ਹੈ ਬਾਬਾ ਨੰਦ ਸਿੰਘ ਜੀ।
ਅੱਛਾ।
ਐਵੇਂ ਇਹ ਮਹਾਂਪੁਰਖ ਹੈ, ਠੀਕ ਹੈ, ਗ੍ਰੰਥ ਸਾਹਿਬ। ਹਾਂ, ਆਏ ਗੁਰੂ ਨਾਨਕ ਦਾ ਰੂਪ ਇਹੋ ਜਿਹਾ ਸੀ
ਹੂੰ
ਜਿੱਦਾਂ ਹੁਣ ਇਸ- ਐਵੇਂ ਸੁ- ਸੁਣਿਆ ਹੈ, ਕਹਿੰਦਾ ਇੱਦਾਂ ਦਾ ਰੂਪ ਸੀ, ਤਾਂ ਹੀ ਉਹਨਾਂ ਦੀ ਨਾਨਕਧਾਰੀ ਕਹਿੰਦੇ।
ਹੂੰ ਤੇ ਇਹ ਇਹ ਸੌ ਸਾਲਾਂ ਜਨਮ।
ਇਹ ਬਾਬਾ ਕੁੰਦਨ ਸਿੰਘ ਸੀ, ਬਾਬਾ ਸੁਖਦੇਵ ਜੀ ਨਾ। ਹਾਂ, ਸ਼ਤਾਬਦੀ।
ਜਨਮ ਸਥਾਨ ਮੌਕੇ ਤੇ ਹੀ ਹੈ। ਹਾਂ
ਹੂੰ।
ਕਹਿੰਦਾ ਹੁਣ ਮੌਕੇ ਤੇ ਹੀ ਹੈ ਮਹਾਂਪੁਰਸ਼।
ਇਹ ਇਹ ਵੀ ਹੈਗਾ ਅੰਦਰੋਂ ਆਪਾਂ।
ਇਹ ਵੀ ਮਹਾਂਪੁਰਸ਼। ਵਾਹਿਗੁਰੂ ਧੰਨ ਗੁਰੂ ਨਾਨਕ। ਇਹ ਬਾਬਾ ਨੰਦ ਸਿੰਘ ਜੀ, ਇਹ ਹੈ ਮਹਾਂਪੁਰਸ਼ ਬਾਬਾ ਨੰਦ ਸਿੰਘ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਚਿੰਗ ਬਾਬਾ ਨੰਦ ਸਿੰਘ ਜੀ ਤੇ ਇਹ ਇਹ
ਹਾਂ, ਇਹ ਉਹਦੇ ਬਾਅਦ ਚ ਬਾਬਾ ਸੁਖਦੇਵ ਦੂਆ ਵੀ ਹੋਇਆ ਇੱਕ ਈਸਰ ਸਿੰਘ ਜੀ, ਫਿਰ ਆ ਬਾਬਾ ਕੁੰਦਨ ਸਿੰਘ ਉਸ ਸਮੇਂ ਤੇ।
ਅੱਛਾ। ਹੂੰ।
ਹੈਂ, ਯਾਨੀ ਉਹ ਮਹਾਂਪੁਰਖਾਂ ਦੇ ਤਾਂ ਇੰਨੇ ਇਹ ਨਹੀਂ ਸਾਨੂੰ ਪਤਾ ਹੁੰਦਾ, ਜਾਣੀ ਜਿੰਨਾ ਕੁ ਹੈ ਤੁਹਾਨੂੰ ਦੱਸ ਸਕਦੇ ਹਾਂ ਕਹਿੰਦੇ।
ਹਾਂ। ਹੂੰ।
ਵਾਹਿ ਧੰਨ।
ਚਲੋ। ਸੋ ਇਸ ਵੇਲੇ ਅਸੀਂ ਹੈਗੇ ਆ ਗੁਰਦੁਆਰਾ ਸਾਹਿਬ ਤੇ ਬਾਬਾ ਨੰਦ ਸਿੰਘ ਜੀ ਅ, ਤਪੱਸਿਆ ਸਥਾਨ ਤੇ ਤੇ ਇਹ ਸਾਡੇ ਇੱਥੇ ਬਾਬਾ ਜੀ ਹੈਗੇ ਜਿਹੜੇ ਇੱਥੇ ਰਹਿੰਦੇ ਆ ਹਮੇਸ਼ਾ, ਇਹ ਇਹ ਕੇਅਰ ਕਰਦੇ ਆ ਗੁਰਦੁਆਰੇ ਦੀ ਤੇ ਆਪਾਂ ਇਹਨਾਂ ਨਾਲ ਗੱਲਾਂ ਕਰਦੇ ਆ। ਤੇ ਸਾਨੂੰ ਦੱਸੋ ਜੀ ਇਹ ਗੁਰਦੁਆਰੇ ਦੇ ਬਾਰੇ, ਬਾਬਾ ਜੀ ਦੇ ਬਾਰੇ ਦੱਸੋ, ਹਿਸਟਰੀ ਬਾਰੇ ਦੱਸੋ ਥੋੜ੍ਹਾ ਜਿਹਾ।
ਇਹ ਆਪਣਾ ਬਾਬਾ ਜੀ ਸਥਾਨ ਬਣਿਆ ਜਿਹੜਾ ਧੰਨ ਧੰਨ ਬਾਬਾ ਮਹਾਨ ਨਾਮ ਸਿੰਘ ਜੀ, ਜੋ ਬਾਬਾ ਨੰਦ ਸਿੰਘ ਦੇ ਗੁਰੂ ਸਨ।
ਹੂੰ ਹੂੰ।
ਵੀ ਉਹਨਾਂ ਨੇ ਉਹਨਾਂ ਦਾ ਸਥਾਨ ਜੋ ਬਾਬਾ ਜੀ ਭੁੱਚੋ ਵਾਲੇ ਆ, ਬਾਬਾ ਸੁਖਦੇਵ ਸਿੰਘ ਜੀ, ਉਹਨਾਂ ਨੇ ਪ੍ਰਗਟ ਪ੍ਰਗਟ ਕੀਤਾ। ਉਹਨਾਂ ਨੇ ਯਾਨੀ ਕਿ ਇੱਥੇ ਸਥਾਨ ਦੀ ਉਸਾਰੀ ਕੀਤੀ। ਉਹਨਾਂ ਨੇ ਯਾਨੀ ਕਿ ਉਹਨਾਂ ਥਰੂ ਸੇਵਾ ਚੱਲਦੀ ਸਾਰੀ। ਜਿਹੜੇ ਬਾਬਾ ਮਹਾਨ ਨਾਮ ਸਿੰਘ ਜੀ ਉਹਨਾਂ ਦੇ ਗੁਰੂ ਸਨ, ਬਾਬਾ ਨੰਦ ਸਿੰਘ ਦੇ ਗੁਰੂ ਸਨ, ਜੋ ਜੋ ਕਿ ਇੱਥੇ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਸੇਵਾ ਚਲਾਈ ਸੀ। ਅਤੇ ਉਸ ਤੋਂ ਬਾਅਦ ਕਾਫੀ ਇੱਥੇ ਸੇਵਾ ਸੁਵਾ ਚੱਲਦੀ ਹੈ। ਜੋ ਮਹਾਂ ਮਹਾਂਪੁਰਖ ਜਿਵੇਂ ਉਹਨਾਂ ਨੂੰ ਹੁਕਮ ਹੁੰਦਾ, ਸੰਗੀ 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 ਸੇਵਾ ਕਰਾਉਂਦੇ ਆ, ਜੋ ਵੀ ਸੰਗਤਾਂ ਬਾਹਰੋਂ ਵੀ ਦਰਸ਼ਨ ਕਰਨ ਆਉਂਦੀਆਂ ਨੇ। ਅਤੇ ਹੋਰ ਵੀ ਇੱਥੇ ਜਿਵੇਂ ਅਖੰਡ ਪਾਠ ਵਗੈਰਾ ਜਾਂ ਸੁਖਮਨੀ ਸਾਹਿਬ ਜਾਪ ਚੱਲਦੇ ਰਹਿੰਦੇ ਹਨ। ਅਤੇ ਬਾਕੀ ਇਸ ਸਥਾਨ 'ਤੇ ਬਹੁਤ ਇਕਾਗਰਤਾ ਸਥਾਨ ਹੈ ਜੋ ਵੀ ਜੰਗਲ ਦੇ ਵਿੱਚ ਬਣਿਆ, ਜੋ ਗੜ੍ਹਸ਼ੰਕਰ ਤੋਂ ਸਤਾਰਾਂ ਕਿਲੋਮੀਟਰ ਅਚਲਪੁਰ ਪਿੰਡ ਵਿੱਚ ਬਣਿਆ।
ਹਾਂਜੀ ਹਾਂਜੀ। ਹਾਂਜੀ।
ਅਤੇ ਆਪ ਜੀ ਕਿਰਪਾ ਕਰੋ, ਆਪ ਵੀ ਦਰਸ਼ਨ ਕਰਨ ਆਓ। ਜੋ ਵੀ ਤੁਸੀਂ ਜੋ ਵੀ ਸੁਣ ਰਿਹਾ, ਆਪ ਜ਼ਰੂਰ ਦਰਸ਼ਨ ਕਰੋ। ਠੀਕ ਹੈ ਜੀ। ਅਤੇ ਬਾਕੀ ਦੇਖ।
ਤੇ ਜਿੱਦਾਂ ਸਾਡੇ ਪਿੰਡ ਦੇ ਹੈਗੇ ਇਹ ਭਾਜੀ, ਇਹ ਸੇਵਾ ਲਈ ਆਉਂਦੇ ਆ ਅਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਗੁਰਦੁਆਰਾ ਹੈਗਾ, ਅਤੇ ਮੈਂ ਕਿਹਾ ਵੀ ਆਪਾਂ ਮੈਂ ਵੀ ਜਾ ਕੇ ਆਉਣਾ ਆ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਵੀ ਮੈਂ ਆਇਆ ਸੀਗਾ ਇੱਕ ਵਾਰੀ ਅਤੇ ਫਿਰ ਕਾਫੀ ਜਿੱਦਾਂ ਤਪ ਸਥਾਨ ਹੈਗੀ ਆ ਇਹ, ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ, ਅਤੇ ਬਾਹਰ ਜਦੋਂ ਦੇਖੀਦਾ ਹੈਗਾ ਤਾਂ ਉਹ ਪਤਾ ਲੱਗ ਜਾਂਦਾ, ਕਿਉਂਕਿ ਬੋਰਡ ਹੈਗੀ ਆ ਔਰ ਛੱਪੜੀ ਸਾਹਿਬ ਗੁਰਦੁਆਰਾ ਹੈ ਨਾ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਪੁਰਾ ਇਹ ਪੁਰਾਤਨ ਪੁਰਾਤਨ ਬੋਹੜ ਹੈ, ਵੀ ਮਤਲਬ ਜੋ ਵੀ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਲਾਏ ਹੋਏ ਨੇ ਸਾਰੇ, ਪੁਰਾਣੇ ਬਜ਼ੁਰਗ ਸੀ, ਉਹਨਾਂ ਨੇ ਲਾਏ ਸਾਰੇ।
ਹਾਂ ਹਾਂ, ਉਹਨਾਂ ਨੇ ਲਾਏ ਹੋਏ ਆ।
ਹਾਂਜੀ, ਇਹ ਪੁਰਾ ਛੱਪੜੀ ਵੀ ਉਹਨਾਂ ਨੇ ਯਾਨੀ ਕਿ ਪੁਰਾ ਪੁਰਾਤਨ ਜਿਵੇਂ ਬਜ਼ੁਰਗਾਂ ਜਿਵੇਂ ਭਰ ਦਿੰਦੇ ਸੀਗੇ, ਉੱਦਾਂ ਹੀ ਬਜ਼ੁਰਗ ਛੱਪੜੀ ਬਣਾਈ ਹੋਈ ਹੈ।
ਹਾਂਜੀ ਹਾਂਜੀ। ਛੱਪੜੀ ਦੇ, ਹਾਂਜੀ।
ਜਿ ਜਿਵੇਂ ਪਸ਼ੂ ਵਗੈਰਾ, ਜਾਨਵਰ ਵਗੈਰਾ ਪਾਣੀ ਪੀਂਦੇ ਇੱਥੇ ਸਾਰੇ।
ਪੀਂਦੇ ਆ, ਹਾਂਜੀ।
ਹਾਂਜੀ।
ਅਤੇ ਬੱਕਰੀਆਂ ਵੀ ਹੈਗੀਆਂ ਇੱਥੇ ਰੱਖੀ।
ਬੱਕਰੀਆਂ ਤਾਂ ਬਾਬਾ ਜੀ ਆਪ ਇੱਥੇ ਛੱਡ ਕੇ ਜੋ ਜੋ ਵੀ ਬਾਬਾ ਧੰਨ ਧੰਨ ਬਾਬਾ ਮਹਾਂਨਾਮ ਸਿੰਘ ਜੋ ਬੱਕਰੀ ਉਹਨਾਂ ਨੂੰ ਮਿਲੀ ਸੀ, ਉਹਨਾਂ ਨੂੰ ਦੁੱਧ ਪਿਆਇਆ ਸੀਗਾ, ਕੋਈ ਮੁਸਲਮਾਨ ਸੀਗਾ, ਤੇ ਉਹਨਾਂ ਨੇ ਯਾਨੀ ਕਿ ਦੁੱਧ ਦੁੱਧ ਛਕਾਇਆ ਸੀਗਾ ਬੱਕਰੀ ਦਾ।
ਹਾਂ।
ਤੋ ਇਸ ਕਰਕੇ ਉਹਨਾਂ ਨੇ ਇਸ ਕਰਕੇ ਬੱਕਰੀ ਦਾ ਇਤਿਹਾਸ ਤਾਂ ਕਰਕੇ ਬੱਕਰੀ ਹੈਗੀ ਹੈ।
ਹੂੰ ਹੂੰ।
ਤੇ ਆਪ ਜੀ ਦੇ ਦਰਸ਼ਨ ਕਰਨ ਆਇਆ ਕਰੋ, ਜਿੱਥੋਂ ਵੀ ਦੂਰੋਂ ਲਾਗੇ ਤੋਂ ਲਾਗੇ ਹੋ।
ਹਾਂਜੀ। ਨਹੀਂ, ਇੱਥੇ ਆ ਕੇ ਬੜੇ ਸਕੂਨ ਮਿਲਦਾ, ਬਹੁਤ ਮਨ ਖੁਸ਼ ਹੁੰਦਾ ਇੱਥੇ ਆਈਦਾ ਜਦੋਂ ਨਾ ਦੇਖੀਦਾ।
ਹਾਂਜੀ ਹਾਂਜੀ ਹਾਂਜੀ।
ਅਤੇ ਇੱਕ ਤਾਂ ਇਹਦੀ ਜਿਹੜੀ ਲੋਕੇਸ਼ਨ ਹੈਗੀ ਆ ਨਾ ਗੁਰਦੁਆਰਾ ਸਾਹਿਬ ਦੀ, ਉਹ ਬਹੁਤ ਵਧੀਆ ਹੈਗੀ ਹੈ, ਸ਼ਾਂਤ ਜਗ੍ਹਾ ਹੈਗੀ ਹੈ, ਬਿਲਕੁਲ ਸ਼ਿਵਾਲਿਕ ਪਹਾੜਾਂ ਦੇ ਉੱਤੇ ਹੈਗੀ ਹੈ।
ਹਾਂ।
ਅਤੇ ਮੇਰੇ ਕੋਲ ਡਰੋਨ ਹੈਗਾ, ਮੈਂ ਡਰੋਨ ਦੇ ਨਾਲ ਵੀ ਸੰਗਤਾਂ ਨੂੰ ਦਿਖਾਉਂਦੇ ਹਾਂ ਆਪਾਂ ਵੀ ਇਹ ਕਿੰਨੀ ਖੂਬਸੂਰਤ ਜਗ੍ਹਾ ਹੈਗੀ ਹੈ ਜਿੱਥੇ ਗੁਰਦੁਆਰਾ, ਇੱਥੇ ਆਉਣਾ ਚਾਹੀਦਾ ਗੁਰਦੁਆਰਾ ਸਾਹਿਬ ਅਤੇ ਮੱਥਾ ਟੇਕ ਕੇ ਤੁਹਾਨੂੰ ਬਹੁਤ ਵਧੀਆ ਇਹ ਜਗ੍ਹਾ ਹੈਗੀ ਹੈ।
ਹਾਂਜੀ। ਹਰ ਸਾਲ ਮਹਾਂ ਮਹਾਂਪੁਰਖ ਦੇ ਸਮਾਗਮ ਰੱਖਦੇ ਆ, ਸੰਪਟ ਪਾਠ ਜੋ ਵੀ ਇੱਕੀ ਦਿਨ ਦਾ ਹੁੰਦਾ।
ਹੂੰ। ਅੱਛਾ।
ਚਲੋ ਜਿਵੇਂ ਉਹਨਾਂ ਮਹਾਂਪੁਰਖਾਂ ਨੂੰ ਹੁਕਮ ਹੁੰਦਾ, ਉਦੋਂ ਉਦੋਂ ਸਮਾਗਮ ਕਰਦੇ ਰਹਿੰਦੇ ਆ।
ਕਦੋਂ ਹੁੰਦਾ ਇਹ ਪਾਠ?
ਵੈਸੇ ਤਾਂ ਉੱਦਾਂ ਇਹ ਹੁੰਦਾ ਤਾਂ ਜੁਲਾਈ ਆਪਣੇ ਇਹੀ ਗਰਮੀ 'ਚ ਹੁੰਦਾ ਉੱਦਾਂ।
ਅੱਛਾ
ਪਿੱਛੇ ਜਿਹਾ ਹੋਣਾ ਸੀ ਆਪਣਾ ਅਗਸਤ ਦੇ, ਆਪਣੇ ਅਗਸਤ ਤੋਂ ਬਾਅਦ ਹੁੰਦਾ, ਪਿੱਛੇ ਹੁੰਦਾ।
ਅੱਛਾ ਅੱਛਾ।
ਇਹਨੂੰ ਹੋ ਗਏ ਜਾਣੀ ਕਿ ਪੰਦਰਾਂ ਸੋਲਾਂ ਸਾਲ ਚੱਲੇ ਆ।
ਪੰਦਰਾਂ ਸੋਲਾਂ ਸਾਲ ਤੋਂ ਇਹ ਗੁਰਦੁਆਰਾ ਹਾਂ
ਹਾਂ, ਸੋਲਾਂ ਸਾਲ ਹੋ ਗਏ, ਸੋਲਾਂ ਸਾਲ ਹੋ ਗਏ। ਦੋ ਹਜ਼ਾਰ ਤੇਰਾਂ ਜਾਂ ਬਾਰਾਂ ਵਿੱਚ ਆਰੰਭ ਹੋਇਆ ਸੀ।
ਬਣਾਇਆ ਸੀ।
ਸੰਗਤ ਵਾਸਤੇ ਰੱਖੀ ਹੋਈ, ਸੰਗਤ ਪਿੰਡ ਪਿੰਡ ਤੋਂ ਲੈ ਕੇ ਆਈ ਦੀ ਹੈ।
ਅੱਛਾ।
ਅਤੇ ਬਾਕੀ ਗੱਡੀ ਫਿਰੋਜ਼ ਅਹਿਮਦ ਜਾਈ ਦੀ, ਦੋਵੇਂ ਗੱਡੀਆਂ ਸੇਵਾ 'ਚ ਲਾਈਆਂ ਹੋਈਆਂ।
ਹਾਂ, ਗੱਡੀਆਂ ਹੈਗੀਆਂ ਜਿਹੜੀਆਂ ਕਿ ਸੇਵਾ ਲਈ ਸੰਗਤਾਂ ਲਈ ਵਰਤੀਆਂ ਜਾਂਦੀਆਂ।
ਹਾਂਜੀ।
ਬਾਬਾ ਕੁੰਦਨ ਸਿੰਘ ਜੀ ਗੱਤਕਾ ਅਖਾੜਾ। ਇੱਥੇ ਚੁੱਲ੍ਹੇ ਹੈਗੇ ਆ, ਲੰਗਰ ਦੀ ਸੇਵਾ ਜਦੋਂ ਹੁੰਦੀ ਹੈ ਲੰਗਰ ਬਣਾਇਆ ਜਾਂਦਾ ਹੈ। ਸੋ ਇਹ ਦੇਖੋ ਜੀ, ਇਹ ਛੱਪੜੀ ਹੈਗੀ ਆ ਇਸ ਗੁਰਦੁਆਰਾ ਸਾਹਿਬ ਦੇ ਬਾਹਰ ਬਿਲਕੁਲ, ਤੇ ਇੱਥੇ ਅੰਬਾਂ ਦੇ ਦਰਖਤ ਹੈਗੇ ਆ ਨਾਲ ਨਾਲ ਛੱਪੜੀ ਦੇ, ਤੇ ਉੱਧਰ ਪਸ਼ੂਆਂ ਲਈ ਪੀਣ ਲਈ ਪਾਣੀ। ਤੇ ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬਣਿਆ ਹੋਇਆ। ਸੋ ਬਾਬਾ ਜੀ ਕੋਲ ਅਸੀਂ ਆਏ ਸੀਗੇ, ਨਾਲੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਨਾਲੇ ਹੁਣ ਸਾਨੂੰ ਉਹਨਾਂ ਨੇ ਵਧੀਆ ਜਿਹੀ ਚਾਹ ਬਣਾ ਕੇ ਪਿਲਾਈ ਆ। ਭਾਜੀ ਕਹਿੰਦੇ ਕਿ ਬਾਬਾ ਜੀ ਬਹੁਤ ਵਧੀਆ ਚਾਹ ਬਣਾਉਂਦੇ ਆ, ਤੇ ਮੈਂ ਕਿਹਾ ਆਪਾਂ ਚਾਹ ਜ਼ਰੂਰ ਪੀ ਕੇ ਜਾਣੀ ਆ ਆਪਾਂ ਇੱਥੇ ਹੈ।
ਚਲੋ ਅਸੀਂ ਚਾਹ ਉਹ ਚਾਹ ਦੇ ਸ਼ੌਕੀਨ ਆ ਜੀ।
ਨਹੀਂ, ਸਾਡੇ ਲਈ ਚਾਹ ਬਣਾ ਕੇ ਲੈ ਕੇ ਆਏ। ਆਹੋ, ਇਹ ਹੈਗੇ ਸਾਡੇ ਭਾਜੀ, ਤੇ ਇਹਨਾਂ ਦਾ ਇੱਥੇ ਪਿੱਪਲ ਦੇ ਥੱਲੇ ਰਹਿੰਦੇ ਆ ਇਹ ਆਪਣਾ ਸੇਵਾ ਕਰਨ ਲਈ। ਤੇ ਬੱਕਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅੰਦਰ ਵਾੜ ਕੇ ਫਿਰ ਸ਼ਾਮ ਨੂੰ ਘਰ ਵਾਪਸ ਹੀ ਕਰਦੇ। ਤੇ ਭਾਜੀ ਦੀ ਇਹ ਡਿਊਟੀ ਐਵਰੀ ਡੇ ਹੈ।
ਚਲੋ
ਨਹੀਂ, ਵਧੀਆ ਲੱਗਦਾ ਹੈ ਨਾ,
ਆਹ ਟਾਈਮ ਵੀ ਕਿਆ ਕਰਨਾ ਹੁਣ, ਹੁਣ ਹੈ ਵੀ ਵਿਹਲੇ ਹੀ, ਕੰਮ ਵੀ ਕਿਆ।
ਤੁਸੀਂ ਆਪਣਾ ਮਨ ਕਿਸੇ ਪਾਸੇ ਲਗਾਇਆ ਹੋਇਆ, ਇਹ ਬਹੁਤ ਵਧੀਆ ਗੱਲ ਹੈ, ਹੈ ਨਾ।
ਚਲੋ ਮਰ ਤਾਂ ਸਾਰਿਆਂ ਨੇ ਜਾਣਾ, ਕੋਈ ਉਮਰ ਤਾਂ ਹੈ ਨਹੀਂ, ਕਹਿੰਦੇ।
ਹੂੰ।